ਹਾਂ ਠੀਕ ਹੈ ਕਿ ਮੜੀ ਜੀ ਸਕੂਟਰ ਤੇਜ਼ ਹੁੰਦਾ ਕੋ ਗੱਲ ਨਹੀਂ ਵੀ ਤੇ ਜਿਤਨਾ ਸਾਰ ਰੱਖਦੇ ਲੱਗੇ ਹੀ ਉਹ ਗਿਆ ਦਾ ਹੀ ਕੰਮ ਰਜੇਸ਼ ਕੁਮਾਰ ਇਹਦੇ ਸਰ ਮੈਂ ਜਾ ਰਿਹਾ ਸੀ ਆਪਣੇ ਗਰਦਾਪੁਰ ਰੋਡ ਤੇ ਕੋਈ ਆਪਣੇ ਪੇਮੈਂਟ ਲੈਣੀ ਸੀ ਡਾਕਖਾਨੇ ਦੀ ਕੇ ਪਾਰਟੀ ਕੋ ਤੇ ਅਚਾਨਕ ਮੇਰੇ ਆਗੇ ਜਿਹੜੀ ਡੋਰ ਹੈ ਗੱਲ ਨੂੰ ਫਿਰ ਕੀ ਆਗੇ ਉਸ ਤੋਂ ਮੈਂ ਥੋੜਾ ਮਰ ਸਕੂਟਰੀ ਆਪਣੀ ਰੋਕੀ ਆ ਤੇ ਸਕੂਟਰੀ ਰੋਕਣ ਤੇ ਮੇਰੀ ਸਾਰੀ ਜੈਕਟ ਤੇ ਸਾਰੀ ਫਿਰ ਗਈ ਉਸ ਤੋਂ ਬਾਅਦ ਜਗੜ ਵੀ ਮੇਰੀ ਪਾੜ ਗਈ ਆ ਪ੍ਰਸ਼ਾਸਨ ਦੇ ਵੇਖੋ ਮੈਂ ਵੇਖੋ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਜਿਹੜੇ ਡੀਸੀ ਸਾਹਿਬ ਨੂੰ ਵੀ ਇਹੀ ਕਵਾਂਗਾ ਜਿਹੜੀ ਚਾਇਨਾ ਡੋਰ ਦੀ ਜਿਹੜੀ ਵਿਕਰੀ ਬੰਦ ਕੀਤੀ ਜਾਵੇ ਮੈਨੂੰ ਨਹੀਂ ਲੱਗਦੀ ਜਿਹੜੀ ਲਗਾਮ ਹੈ ਆਪਣੀ ਲੱਗਦੀ ਨਹੀਂ ਹੈ ਵੀ ਮੋਦੀ ਨਿਚਿਤ ਤੁਸੀਂ ਭਾਈ ਇਸ ਹਾਮਨਾ ਤੇ ਇਸ ਹੌਣਾ ਇਹ ਖਬਰਾਂ ਚ ਵੀ ਆਂਦਾ ਹੈ ਆਪਣਾ ਜਿਹੜਾ ਚਾਇਨਾ ਗੱਟੂ ਡੋਰ ਫੜੇ ਗਏ ਮੈਨੂੰ ਤਾਂ ਲੱਗਦਾ ਫਿਰ ਇਹ ਬਾਜ਼ਾਰ ਚ ਦੁਬਾਰਾ ਆ ਜਾਂਦੇ ਜੇ ਪੁਲਸ ਫੜਦੀ ਵੀ ਹੈਗੀ ਹੈ ਕੱਲ ਵੀ ਇੱਕ ਹਾਸਾ ਆਇਆ ਮੈਂ ਪੜ੍ਹਣ ਲਿਆ ਸੀ ਖਬਰ ਚ ਕੋਈ ਪਤਨੀ ਦੇ ਰਿਜਨਾਨੀ ਦਾ ਕੋਈ ਤੇ ਉਹਦਾ ਵੇਖੋ ਉਹਨਾਂ ਦੇ ਟਾਂਕੇ ਮੱਥੇ ਦੇ ਵੀ ਲੱਗੇ ਆ ਹੱਥ ਤੇ ਵੀ ਲੱਗੇ ਆ ਦੇਖੋ ਜੀ ਮੈਂ ਸਾਹਿਬ ਸਾਡੇ ਕਲੋਨੀਆਂ ਵੀ ਗਵਾਂਢੀ ਨੇ ਤੇ ਸਾਡਾ ਲਗਭਗ 10-15 ਸਾਲ ਦਾ ਪੁਰਾਣਾ ਪਛੋਕੜ ਪਿਆਰਾ ਇਹ ਚਾਈਨਾ ਦੀ ਡੋਰ ਹਰ ਵਾਰੀ ਪ੍ਰਸ਼ਾਸਨ ਕਹਿੰਦਾ ਹੈ ਕਿ ਇਹਨੂੰ ਬੰਦ ਕਰਨਾ ਹੈ ਬੰਦ ਕਰਨਾ ਹੈ ਬੰਦ ਕਰਨ ਦੇ ਨਾਂ ਤੇ ਅਨੇਕਾਂ ਰੈਲੀਆਂ ਅਨੇਕਾਂ ਸੈਮੀਨਾਰ ਕਰਦੇ ਨੇ ਪਰ ਜਦੋਂ ਵੀ ਮੈਂ ਵੇਖਿਆ ਵਾ ਦਿਨਾਂ 'ਚ ਸੈਮੀਨਾਰ ਕਰਦੇ ਨੇ ਉਲਟੀ ਚਾਈਨੀ ਡੋਰ ਮਹਿੰਗੀ ਵੇਖਦੀ ਹੈ ਸਾਰੇ ਪ੍ਰਸ਼ਾਸਨ ਨੂੰ ਪੁਲਿਸ ਪ੍ਰਸ਼ਾਸਨ ਨੂੰ ਸਭ ਨੂੰ ਪਤਾ ਹੈ ਕੀ ਕੋਣ ਵੇਚ ਰਿਹਾ ਹੈ ਪਰ ਇਹ ਪ੍ਰਸ਼ਾਸਨ ਦੀ ਅੰਗੈਲੀ ਹੈ ਕਿ ਹਰ ਵਾਰੀ ਜਿਹੜੇ ਆਮ ਲੋਕਾਂ ਦੀ ਅੱਖਾਂ ਦੇ ਵਿੱਚ ਮਿੱਟੀ ਪਾ ਗਏ ਤੇ ਕਿਹਾ ਜਾਂਦਾ ਕਿ ਇਹਨੂੰ ਡੋਰ ਨੂੰ ਬੰਦ ਕੀਤਾ ਜਾਂਦਾ ਪਰ ਡੋਰ ਜਿਹੜੀ ਹੈ ਉਹ ਬੰਦ ਨਹੀਂ ਹੁੰਦੀ ਦੂਸਰੇ ਨੰਬਰ ਤੇ ਦੇਖੋ ਐਡਾ ਵੱਡਾ ਕੱਟ ਲੱਗਾ ਮੈਨੂੰ ਜਿਸਲੇ ਰਾਤੀ ਪਤਾ ਲੱਗਾ ਕਿ ਮਹਿੰਦ ਸਾਹਿਬ ਦੇ ਇਸ ਤਰ੍ਹਾਂ ਡੋਰ ਫਰੀ ਆ ਤੇ ਮੈਂ ਸਵੇਰੇ ਇੱਥੇ ਆਇਆ ਵਾਂ ਦੇਖੋ ਉਹਨਾਂ ਦੇ ਕਿੰਨੀ ਜ਼ਿਆਦਾ ਡੀਪ ਕੱਟ ਲੱਗਾ ਥੋੜੀ ਜੀ ਛੱਟ ਹੋਰ ਲੱਗ ਜਾਂਦੀ ਤੇ ਹੋਣੀ ਦੀ ਉਹ ਨਹੀਂ ਹੋਈ ਨਹੀਂ ਸੀ ਅਨੇਕਾਂ ਹੀ ਪੰਛੀ ਅਨੇ ਕਈ ਬੱਚੇ ਅਨੇ ਕਈ ਲੋਕ ਜਿਹੜੇ ਆ ਇਸ ਧੋਰ ਦੀ ਚਪੇੜ 'ਚ ਹਰ ਸਾਲ ਆਉਂਦੇ ਆ ਪਰ ਪ੍ਰਸ਼ਾਸਨ ਸੁੱਤਾ ਪਿਆ ਵਾ ਕੋਈ ਵੀ ਇਰਤੇ ਸਖਤ ਕਾਰਵਾਈ ਕਰਨ ਨੂੰ ਤਿਆਰ ਨਹੀਂ ਜਿਆਦਾਤਰ ਇਹ ਦੇਖਨੇ ਆ ਕਿ ਜਿਹੜੇ ਰੈਲੀਆਂ ਵੀ ਕੱਢਦੇ ਨੇ ਉਹ ਵੀ ਚਾਈਨੇ ਧੋਰ ਦੇ ਖਿਲਾਫ ਰੈਲੀ ਕੱਢਦੇ ਨੇ ਪਰ ਲੋਹੜੀ ਤੇ ਜਾਂ ਬਾਕੀ ਦਿਨ ਵਰਤਿਹਾਰ ਤੇ ਚਾਈਨੇ ਧੋਰ ਤੇ ਹੀ ਉਡੀ ਵਿਧਾਂਦੇ ਨੇ ਸੋ ਇਹਨਾਂ ਦਾ ਬਿਸ਼ਕਾਰ ਕਰਨਾ ਚਾਹੀਦਾ ਵਾ ਇਸ ਧੋਰ ਤੇ ਬਿਆਨ ਲਗਣਾ ਚਾਹੀਦਾ ਹੈ ਕਿ ਸਮਾਜ ਦਾ ਤੇ ਪਸ਼ੂ ਪੰਛੀ ਜਿਹੜੇ ਵੀ ਹੈਗੇ ਨੇ ਉਹਨਾਂ ਦੀ ਜਾਨ ਜੜੀ ਬਚ ਸਕੇ